ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਹਰ ਕਿਸੇ ਨੂੰ ਕੁਦਰਤ ਨੇ ਬਹੁਤ ਬੈਸਟ ਬਣਾਇਆ। ਆਪਾਂ ਹਰ ਰੋਜ਼ ਗੱਲ ਕਰਦੇ ਹਾਂ। ਕਹਿੰਦੇ ਕਿਉਂ ਹੈ ਹੀ ਹਰ ਕੋਈ ਬੈਸਟ ਹੈ। ਦੁੱਖ, ਪਰੇਸ਼ਾਨੀ, ਟੈਨਸ਼ਨ ਵਕਤ ਅਨੁਸਾਰ ਬਦਲਦੀ ਹੈ। ਅੱਛਾ, ਨੋਟ ਕੀਤਾ ਕਦੇ? ਕਈ ਵਾਰੀ ਤੁਸੀਂ ਸੁਣਿਆ ਹੋਣਾ ਕਿ ਸਾਡੇ ਇੱਕ ਪਰੇਸ਼ਾਨੀ ਜਾਂਦੀ ਆ ਤੇ ਦੂਜੀ ਆ ਜਾਂਦੀ ਹੈ। ਹੁਣ ਦੇਖੋ, ਜਾਂਦੀ ਤਾਂ ਹੈ ਨਾ, ਉਦੋਂ ਉਹਦਾ ਵਕਤ ਸੀ ਤੇ ਇਸ ਤੋਂ ਬਾਅਦ ਇਹਦਾ ਵਕਤ ਹੈ। ਯਾਨੀ ਪਰੇਸ਼ਾਨੀਆਂ ਨੇ ਆਪਣੀ ਇੱਕ ਚਾਲ ਹੈ ਪਰੇਸ਼ਾਨੀਆਂ ਦੀ, ਹੈ ਨਾ? ਤਾਂ ਹਰ ਵਕਤ ਇਹਨਾਂ ਨੇ ਨਾਲੋਂ ਨਾਲ ਚੱਲਣਾ ਹੈ। ਸਾਡਾ ਕੰਮ ਕੀ ਹੈ? ਜਿਸ ਤਰ੍ਹਾਂ ਦਾ ਵਕਤ ਹੈ ਉਸ ਅਨੁਸਾਰ ਆਪਣੇ ਆਪ ਨੂੰ ਢਾਲ ਲੈਣਾ, ਉਸ ਅਨੁਸਾਰ ਹੀ ਤਕਰੀਬਨ ਛੋਟੇ ਜਾਂ ਵੱਡੇ ਉਪਾਅ ਕਰਨਾ। ਕਿਤਾਬੀ ਗੱਲਾਂ ਉਹ ਹੁੰਦੀਆਂ ਨੇ ਜੋ ਕਿ ਆਮ ਤੌਰ 'ਤੇ ਦੱਸੀਆਂ ਜਾਂਦੀਆਂ ਨੇ ਕਿ ਇਹ ਇਸ ਤਰ੍ਹਾਂ ਹੈ ਤੇ ਇਸ ਤਰ੍ਹਾਂ ਹੁੰਦਾ ਇਹ ਹਰ ਕਿਸੇ ਲਈ, ਪਰ ਇਹ ਗਲਤ ਆ। ਹਰ ਕਿਸੇ ਲਈ ਹਰ ਚੀਜ਼ ਦਾ ਪ੍ਰਭਾਵ ਉੱਦਾਂ ਦਾ ਨਹੀਂ ਹੁੰਦਾ। ਜਿਵੇਂ ਆਪਾਂ ਆਮ ਤੁਸੀਂ ਦੇਖਿਆ ਹੋਣਾ ਕਿ ਕਿਸੇ ਗ੍ਰਹਿ ਦਾ ਰਾਸ਼ੀ ਪਰਿਵਰਤਨ ਹੋਇਆ ਤੇ ਤਕਰੀਬਨ ਤਕਰੀਬਨ ਸਭ ਨੇ ਇਹ ਰੌਲਾ ਪਾਇਆ ਕਿ ਐਦਾਂ ਹੋਣਾ, ਐਦਾਂ ਹੋਣਾ, ਐਦਾਂ ਹੋਣਾ। ਕੀ ਕੀਤਾ ਉਹਨਾਂ ਨੇ? ਉਸ ਗ੍ਰਹਿ ਦੀ ਪ੍ਰੈਡਿਕਸ਼ਨ ਕੀਤੀ, ਉਸ ਜਗ੍ਹਾ ਦੀ ਪ੍ਰੈਡਿਕਸ਼ਨ ਕੀਤੀ, ਉਸ ਮੌਸਮ ਦੀ ਪ੍ਰੈਡਿਕਸ਼ਨ ਕੀਤੀ, ਪਰ ਉਹ ਮੌਸਮ ਸਾਰਿਆਂ ਲਈ ਉੱਦਾਂ ਦਾ ਪ੍ਰਭਾਵ ਥੋੜ੍ਹਾ ਪਾ ਗਿਆ ਹਰ ਕਿਸੇ ਨੂੰ ਉਸਨੇ। ਹੁਣ ਮੰਨ ਲਓ ਕਿ ਗਰਮੀ ਬਹੁਤ ਜ਼ਿਆਦਾ, ਬਿਲਕੁਲ ਸਾਰਿਆਂ ਲਈ ਗਰਮੀ ਬਹੁਤ ਜ਼ਿਆਦਾ ਹੈ, ਪਰ ਕੁਝ ਲੋਕ ਤੁਸੀਂ ਦੇਖੋਗੇ ਗਰਮੀ ਤੋਂ ਬੇਹਾਲ ਨੇ, ਪਰੇਸ਼ਾਨ ਨੇ, ਔਰ ਕੁਝ ਲੋਕ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਆਫਿਸ 'ਚ, ਲਗਜ਼ਰੀ ਆਫਿਸ 'ਚ ਏਸੀ 'ਚ ਬਹਿੰਦੇ ਨੇ। ਉਹਨਾਂ ਨੂੰ ਕਹੋ ਗਰਮੀ ਬਹੁਤ ਆ, ਕਹਿੰਦੇ ਅੱਛਾ, ਨਹੀਂ ਫਰਕ ਪੈਂਦਾ ਉਹਨਾਂ ਨੂੰ ਸੂਰਜ ਕਿਸ ਘਰ 'ਚ ਗਿਆ, ਕਿੱਥੇ ਗਿਆ, ਕਿਵੇਂ ਕੀ ਕੀਤਾ। ਹੁਣ ਕੁਦਰਤ ਨੇ ਅਗਲੇ ਨੂੰ ਇਹ ਸਹੂਲਤਾਂ ਦਿੱਤੀਆਂ ਨੇ ਕਿ ਉਹਨਾਂ 'ਤੇ ਜਿਸ ਤਰ੍ਹਾਂ ਦਾ ਵੀ ਕੁਦਰਤ ਪ੍ਰਭਾਵ ਪਾਵੇ, ਉਹਨਾਂ ਨੇ ਉਸ ਤਰ੍ਹਾਂ ਆਪਣੀ ਲਗਜ਼ਰੀ ਲਾਈਫ ਨੂੰ, ਸਹੀ ਲਗਜ਼ਰੀ ਲਾਈਫ ਨੂੰ ਉਸ ਤਰੀਕੇ ਨਾਲ ਮੋਡੀਫਾਈ ਕੀਤਾ। ਹੁਣ ਉਹ ਆਪ ਕਰਨ ਜੋਗੇ ਰਹੇ, ਉਹਨਾਂ ਦੇ ਸਟਾਰ ਉੱਦਾਂ ਦੇ ਆ, ਹੈ ਨਾ? ਉਹਨਾਂ ਦੇ ਸਟਾਰ ਉੱਦਾਂ ਦੇ ਆ ਕਿ ਉਹਨਾਂ ਨੂੰ ਹਰ ਚੀਜ਼ ਦਾ ਸੁੱਖ ਮਿਲ ਜਾਂਦਾ ਏ ਤੇ ਕੁਦਰਤੀ ਪ੍ਰਕੋਪੀ ਜੋ ਹੈ ਉਹ ਉਹਨਾਂ 'ਤੇ ਘੱਟ ਅਸਰ ਕਰਦੀ ਆ, ਉਹਨਾਂ 'ਤੇ ਅਸਰ ਕਰਦੀ ਆ ਆਪਣੀ ਸੋਚ, ਉਹਨਾਂ 'ਤੇ ਅਸਰ ਕਰਦੀ ਆ, ਕਰਦਾ ਏ ਆਪਣਾ ਆਲਾ ਦੁਆਲਾ, ਉਹਨਾਂ 'ਤੇ ਅਸਰ ਕਰਦਾ ਏ ਵਾਧਾ ਤੇ ਘਾਟਾ, ਉਹਨਾਂ 'ਤੇ ਅਸਰ ਕਰਦੀ ਆ ਇੱਕ ਸ਼ੀਟ। ਹੁਣ ਕੁਦਰਤ ਨੇ ਜਿਹਦੇ 'ਤੇ ਜਿਸ ਤਰ੍ਹਾਂ ਦਾ ਅਸਰ ਕਰਾਉਣਾ ਏ, ਉਸ ਨੂੰ ਉਸ ਤਰ੍ਹਾਂ ਦੇ ਮਾਹੌਲ 'ਚ ਪਾ ਦੇਣਾ ਏ।
ਸਮਝ ਗਏ ਨਾ ਤੁਸੀਂ? ਬਸ ਨਬਜ਼ ਹੈ, ਉਹਨੂੰ ਪਤਾ ਕਦੋਂ ਕਿੱਥੇ ਕਿਹੜੀ ਨਬਜ਼ ਦਬਾਣੀ ਹੈ ਤੇ ਕਿੱਥੇ ਕਿਹੜੀ ਨਬਜ਼ ਨੂੰ ਖੁੱਲ੍ਹ ਦੇਣੀ ਹੈ। ਜਿੱਦਣ ਅਸੀਂ ਇਹ ਸਮਝ ਗਏ ਕਿ ਕੁਛ ਵੀ ਸਾਡੀ ਮਰਜ਼ੀ ਅਨੁਸਾਰ ਨਹੀਂ ਹੁੰਦਾ, ਜੋ ਹੁੰਦਾ ਏ ਸਾਡੇ ਸਟਾਰ ਮੁਤਾਬਕ, ਅਸੀਂ ਉਹਨਾਂ ਮੁਤਾਬਕ ਚੱਲਦੇ ਹਾਂ, ਤਾਂ ਸਾਨੂੰ ਕਦੇ ਸਕਸੈਸ ਤੇ ਕਦੇ ਬਹੁਤ ਸਕਸੈਸ ਮਿਲਦੀ ਹੈ। ਜ਼ਰੂਰੀ ਨਹੀਂ ਹੈ ਕਿ ਕਦੇ ਸਕਸੈਸ ਤੇ ਕਦੇ ਡਾਊਨ ਹੀ ਜਾਣਾ ਹੈ। ਜਦ ਮੈਨੂੰ ਪਤਾ ਲੱਗ ਗਿਆ ਕਿ ਮੇਰੇ ਲਈ ਆਹ ਸ਼ੁਭ ਹੈ, ਆਹ ਮੇਰੇ ਲਈ ਸ਼ੁਭ ਨਹੀਂ ਹੈ, ਮੈਂ ਆਹ ਕਰਾਂਗੇ ਤਾਂ ਆਹ ਹੋਊਗਾ, ਤਾਂ ਆਪਾਂ ਕਿਉਂ ਕਰਾਂਗੇ ਉਹ ਚੀਜ਼? ਬਸ ਇਹੀ ਹਿਸਾਬ ਕਿਤਾਬ ਜੋਤਿਸ਼ ਦਾ ਹੈ। ਕਿਉਂ ਆਪਾਂ ਗੱਲ ਕੀਤੀ ਹੈ? ਇੱਕ ਗ੍ਰਹਿ ਰਾਸ਼ੀ ਪਰਿਵਰਤਨ ਕਰ ਰਿਹਾ, ਬੁੱਧ ਚੰਦਰ ਦੇ ਘਰ 'ਚ ਜਾ ਰਿਹਾ। ਹੁਣ ਸੁਣੋ ਧਿਆਨ ਨਾਲ, ਨੋਟ ਕਰਿਓ ਆਲੇ ਦੁਆਲੇ, ਆਪਣਾ ਵੀ ਨੋਟ ਕਰਨਾ। ਚੰਦਰ ਤੇ ਬੁੱਧ ਦੀ ਬਣਦੀ ਕੋਈ ਨਹੀਂ। ਹੁਣ ਮਨ ਤੇ ਦਿਮਾਗ ਦੀ ਕਿੱਥੇ ਬਣਦੀ ਹੈ? ਇਹ ਕਹਿੰਦਾ ਕੁਛ ਹੋਰ ਤੇ ਉਹ ਕਹਿੰਦਾ ਕੁਛ ਹੋਰ, ਹਨਾ? ਤਾਂ ਚੰਦਰ ਦੇ ਘਰ 'ਚ ਬੁੱਧ ਚਲਾ ਗਿਆ, ਅਗਲਾ ਨੇ ਉਸ ਦੇ ਘਰ ਜਾਣਾ ਹੀ ਆ, ਕਿਉਂਕਿ ਬ੍ਰਹਿਮੰਡ ਦਾ ਨਿਯਮ ਹੈ, ਹਰ ਚੀਜ਼ 'ਚੋਂ ਤੁਹਾਨੂੰ ਲੰਘਣਾ ਪੈਂਦਾ ਹੈ। ਤੁਸੀਂ ਅੱਖਾਂ ਬੰਦ ਕਰਕੇ ਨਹੀਂ ਕਹਿ ਸਕਦੇ ਕਿ ਮੇਰੀ ਇਹਦੇ ਨਾਲ ਨਹੀਂ ਬਣਦੀ, ਮੈਂ ਨਹੀਂ ਇੱਥੇ ਜਾਣਾ। ਲੈ, ਮਰਜ਼ੀਆਂ ਕਿੱਥੇ ਚੱਲਦੀਆਂ? ਦੇਖੋ ਤਾਂ ਸਹੀ, ਕੁਦਰਤ ਤੁਹਾਨੂੰ ਉੱਥੇ ਲਿਆ ਕੇ ਖੜ੍ਹੀ ਕਰਦੀ ਆ ਜਿਹੜੀ ਚੀਜ਼ ਤੁਹਾਨੂੰ ਜਮਾਂ ਹੀ ਪਸੰਦ ਨਹੀਂ ਹੁੰਦੀ, ਉਹੀ ਚੀਜ਼ ਤੁਹਾਡੇ ਅੱਗੇ ਆਉਂਦੀ ਆ। ਅਗਲੀ ਵੀਡੀਓ 'ਚ ਇਹ 'ਚ ਚਰਚਾ ਕਰਾਂਗੇ ਆਪਾਂ, ਪਰ ਅੱਜ ਗੱਲ ਕਰਦੇ ਹਾਂ ਕਰਕ ਰਾਸ਼ੀ 'ਚ ਬੁੱਧ ਦਾ ਬੈਠਣਾ 19 ਜੁਲਾਈ ਤੱਕ ਕੀ ਪ੍ਰਭਾਵ ਪਾਏਗਾ। ਲੌਜੀਕ ਜਾਣੋ ਪਹਿਲਾਂ। ਚੰਦਰ ਦਾ ਘਰ ਹੈ, ਬੁੱਧ ਚਲਾ ਗਿਆ, ਮਾਂ ਨੂੰ ਪਰੇਸ਼ਾਨ ਕਰੇਗਾ, ਮਾਂ ਦੇ ਜੋੜਾਂ 'ਚ ਦਰਦ ਦੇਵੇਗਾ। ਮਾਂ ਦੀ ਉਮਰ ਕਿੰਨੀ ਹੈ ਮਾਇਨੇ ਨਹੀਂ ਰੱਖਦੀ, ਮਾਇਨੇ ਸਟਾਰ ਰੱਖਦੇ ਆ, ਥੋੜ੍ਹੀ ਬਹੁਤੀ ਪਰੇਸ਼ਾਨੀ ਆਏਗੀ। ਦੂਜਾ ਸੁਣੋ, ਨਾੜਾਂ ਦੀ ਪ੍ਰੋਬਲਮ ਆਏਗੀ। ਤੀਜਾ ਸੁਣੋ ਕਿ ਦੰਦਾਂ ਦੀ ਪ੍ਰੋਬਲਮ ਆਏਗੀ, ਠੀਕ, ਦਿਮਾਗੀ ਟੈਨਸ਼ਨ ਵਧੇਗੀ, ਮਨ ਇਮੋਸ਼ਨਲ ਲੋਕ ਜ਼ਿਆਦਾ ਹੋਣਗੇ, ਮਨ ਦੀ ਬਜਾਏ ਦਿਮਾਗ ਤੋਂ ਲਏ ਗਏ ਫੈਸਲੇ ਜਾਂ ਕਈ ਵਾਰੀ ਦਿਮਾਗ ਤੇ ਮਨ ਨੂੰ ਬੈਲੈਂਸ ਕਰਨਾ ਮੁਸ਼ਕਿਲ ਹੋ ਜਾਏਗਾ। ਪੇਪਰ ਵਰਕ ਨੂੰ ਲੈ ਕੇ ਕੁਝ ਨਾ ਕੁਝ ਪਰੇਸ਼ਾਨੀ ਚੱਲ ਸਕਦੀ ਆ। ਕੁਝ ਕਈਆਂ ਨੂੰ ਪਹਿਲੇ ਹਫਤੇ ਪ੍ਰੋਬਲਮ ਆਏਗੀ, ਕਈਆਂ ਨੂੰ ਦੂਜੇ ਹਫਤੇ ਪ੍ਰੋਬਲਮ ਆਏਗੀ। ਤਾਂ ਇਹ ਥੋੜ੍ਹੇ ਥੋੜ੍ਹੇ ਦਿਨ ਦੀ ਹੋ ਸਕਦੀ ਆ, ਪਰ ਇਹ ਜ਼ਰੂਰੀ ਨਹੀਂ ਹੈ ਕਿ ਸਾਰਿਆਂ ਨੂੰ ਇੱਕੋ ਤਰ੍ਹਾਂ ਦੀ ਪ੍ਰੋਬਲਮ ਆਵੇ। ਕਿਸੇ ਨਾ ਕਿਸੇ ਨੂੰ ਘੱਟ, ਕਿਸੇ ਨੂੰ ਵੱਧ ਇਸ ਦਾ ਫੇਸ ਕਰਨਾ ਹੀ ਪਵੇਗਾ। ਚਲੋ, ਕਿਹੜੇ ਰਾਸ਼ੀ ਵਾਲਿਆਂ ਨੂੰ ਕੀ ਫੇਸ ਕਰਨਾ ਪੈ ਸਕਦਾ ਤੇ ਕਿੱਥੇ ਕੀ ਪਰਹੇਜ਼ ਕਰਨਾ, ਇਸ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਜਾਣਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ ਤਾਂ ਬੁੱਧ ਚਲਾ ਗਿਆ ਚੰਦਰ ਦੇ ਘਰ ਚੌਥੇ ਸੁੱਖ ਸਥਾਨ ਵਿੱਚ। ਪਹਿਲੀ ਗੱਲ ਤਾਂ ਸੁੱਖ ਸਥਾਨ 'ਚ ਚੌਥੇ ਗਿਆ, ਮਾਂ ਦੀ ਸਿਹਤ ਖਰਾਬ। ਦੂਜਾ ਬੁੱਧ ਕਿਉਂਕਿ ਛੇਵੇਂ ਖਾਨੇ ਦਾ ਮਾਲਕ ਹੈ, ਰੋਗ ਬਿਮਾਰੀ ਚਿੰਤਾ ਘਰ 'ਚ ਰਵੇਗੀ, ਹਸਪੀਟਲ ਦੇ ਚੱਕਰ ਲੱਗਣਗੇ। ਤੀਜਾ ਮੇਸ਼ ਰਾਸ਼ੀ ਵਾਲਿਆਂ ਦੇ ਲਈ ਉਤਾਵਲਾਪਨ, ਬੇਚੈਨੀ ਵਧੇਗੀ।
ਕਿ ਘਰ 'ਚ ਆਪਣੀ ਭੈਣ ਨਾਲ, ਆਪਣੀ ਬੇਟੀ ਨਾਲ, ਆਪਣੀ ਮਾਂ ਨਾਲ ਬਹਿਸਬਾਜ਼ੀ ਤੇ ਕਲੇਸ਼ ਹੋ ਸਕਦਾ ਹੈ। ਤਾਂ ਥੋੜ੍ਹਾ ਜਿਹਾ ਬਚ ਕੇ ਉਪਾਅ ਕੀ ਕਰਨਾ ਬੁੱਧ ਨੂੰ ਸ਼ੁਭ ਕਰਨ ਲਈ? ਥੋੜ੍ਹੀ ਜਿਹੀ ਹਰੀ ਮੂੰਗੀ ਲਓ ਤੇ ਜਲ ਪ੍ਰਵਾਹ ਕਰਦੇ ਰਹੋ ਜਦੋਂ ਤੱਕ, ਯਾਨੀ 19 ਜੁਲਾਈ ਤੱਕ ਬੁੱਧ ਚੌਥੇ ਆ। ਬੁੱਧਵਾਰ ਕਰ ਸਕਦੇ ਹੋ, ਸੋਮਵਾਰ ਕਰ ਸਕਦੇ ਹੋ, ਸ਼ੁੱਕਰਵਾਰ ਕਰ ਸਕਦੇ ਹੋ, ਮੁੱਠੀ ਕੁ ਵੀ ਲੈ ਕੇ ਕਰ ਸਕਦੇ ਹੋ, 400 ਗ੍ਰਾਮ ਵੀ ਕਰ ਸਕਦੇ ਹੋ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਬੁੱਧ ਧਨ ਸਥਾਨ ਦਾ ਮਾਲਕ ਆਪਣੇ ਤੋਂ ਅੱਗੇ ਚਲਾ ਗਿਆ ਤੀਜੇ ਸਥਾਨ ਵਿੱਚ। ਬਾਂਹ ਮੋਢੇ 'ਚ ਦਰਦ ਦੇਵੇਗਾ, ਨੈਗੇਟਿਵ ਇਹ ਆ। ਪੋਜ਼ੀਟਿਵ ਇਹ ਆ ਕਿ ਬੁੱਧ ਤੁਹਾਡਾ ਧਨ ਹੈ, ਤੀਜੇ ਖਾਨੇ ਭੈਣ ਭਾਈ ਵੱਲ ਚਲਾ ਗਿਆ, ਤਾਂ ਆਪਣੇ ਭੈਣ ਭਾਈ ਨਾਲ ਧਨ ਨੂੰ ਲੈ ਕੇ, ਪੈਸੇ ਨੂੰ ਲੈ ਕੇ ਕੋਈ ਨਾ ਕੋਈ ਕਲੇਸ਼ ਪਰੇਸ਼ਾਨੀ ਵੱਧ ਸਕਦੀ ਹੈ। ਤਾਂ ਧਿਆਨ ਇਸ ਚੀਜ਼ ਦਾ ਰੱਖਣਾ ਹੈ ਕਿ ਥੋੜ੍ਹਾ ਸਾਇਲੈਂਟ ਮੋਡ 'ਚ ਰਹਿਣਾ ਹੈ, ਥੋੜ੍ਹਾ ਜਿਹਾ ਸਮੇਂ ਨੂੰ ਜਾਂਚ ਕੇ ਪੈਸੇ ਦੀ ਮੰਗ ਜਾਂ ਲੈਣ ਦੇਣ ਕਰਨਾ, ਤਾਂ ਹੀ ਆਪਾਂ ਕਹਿ ਸਕਦੇ ਹਾਂ ਕਿ ਕੋਈ ਨਹੀਂ, ਰਿਲੈਕਸ ਮਿਲ ਜੇਗੀ, ਹੈ ਨਾ। ਤੇ ਤੀਸਰਾ ਖਾਨਾ ਸਾਡੀ ਹਿੰਮਤ ਦਾ, ਪਰਾਕਰਮ ਦਾ ਹੈ, ਤਾਂ ਆਪਣੀ ਹਿੰਮਤ ਨੂੰ ਨਾਲ ਲੈ ਕੇ ਚੱਲੋਗੇ, ਕੋਈ ਵੀ ਕੰਮ ਲੇਜ਼ੀਪਨ 'ਚ ਕਰੋਗੇ ਤਾਂ ਸਮਝੋ ਖਤਮ ਹੋ ਗਿਆ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲੇ, ਯਾਨੀ ਕੰਮ ਡਿਲੇ ਹੋ ਕੇ ਖਤਮ ਹੋ ਜਾਏਗਾ, ਮਤਲਬ ਉਹਦਾ ਪ੍ਰੋਫਿਟ ਨਹੀਂ ਮਿਲੇਗਾ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਧਨ ਦਾ, ਤੁਹਾਡੇ ਲਗਨ ਦਾ ਮਾਲਕ ਧਨ ਸਥਾਨ 'ਚ ਚਲਾ ਗਿਆ, ਅੱਛਾ ਹੈ, ਬਿਜ਼ਨਸ ਕੰਮ ਕਾਰ ਲਈ ਚੰਗਾ ਹੈ। ਕੁਛ ਉਲਝੇਵੇਂ ਵਧੇ, ਕੁਛ ਪਰੇਸ਼ਾਨੀਆਂ ਵਧੀਆਂ ਤੁਹਾਡੀ ਬਾਣੀ ਦੀ ਵਜ੍ਹਾ ਨਾਲ ਕੁਛ ਕਲੇਸ਼ ਵੱਧ ਸਕਦਾ ਹੈ, ਯਾਨੀ ਜ਼ੁਬਾਨ 'ਤੇ ਕੰਟਰੋਲ ਰੱਖਣਾ। ਚੰਦਰ ਬਾਣੀ ਦਾ ਕਾਰਕ ਹੈ, ਜਦੋਂ ਜਦੋਂ ਡਾਊਨ ਜਾਏਗਾ, ਜਿਵੇਂ ਅੱਜ ਹੁਣ ਦੇਖਿਆ ਜਾਵੇ ਤਾਂ ਗੋਚਰ 'ਚ ਚੰਦਰਮਾ ਮੀਨ ਰਾਸ਼ੀ 'ਚ ਚੱਲ ਪਿਆ ਹੈ, ਨਾ, ਤੁਹਾਡੀ ਰਾਸ਼ੀ ਤੋਂ 9ਵੇਂ ਸਥਾਨ ਵਿੱਚ ਚੱਲ ਰਿਹਾ, ਸੌਰੀ, ਮਿਥੁਨ ਰਾਸ਼ੀ ਵਾਲਿਆਂ ਦੇ 10ਵੇਂ ਸਥਾਨ 'ਚ ਚੱਲ ਰਿਹਾ। ਤਾਂ ਇਸ ਕਰਕੇ ਜਦੋਂ ਜਦੋਂ ਜਿਸ ਜਿਸ ਘਰ 'ਚ ਮਨ ਚੰਦਰ ਜਾਵੇਗਾ, ਜਿਸ ਘਰ 'ਚ ਬੁੱਧ ਬੈਠਾ ਹੈ, ਤਾਂ ਉਹਦਾ ਵੀ ਪ੍ਰਭਾਵ ਨਾਲ ਪਵੇਗਾ। ਤਾਂ ਕੀ ਕਰਨਾ ਹੈ ਬੁੱਧ ਨੂੰ ਸ਼ੁਭ ਕਰਨ ਦੇ ਲਈ? ਕੰਜਕਾਂ ਨੂੰ ਕੁਝ ਨਾ ਕੁਝ ਖਾਣ ਨੂੰ ਦਿਓ। ਦੂਸਰਾ ਖਾਨਾ ਸਾਡੇ ਜੋ ਹੈ ਧਨ ਦਾ ਹੈ, ਕੰਮ ਦਾ ਹੈ, ਬਿਜ਼ਨਸ ਦਾ ਹੈ, ਡੀਲ ਦਾ ਹੈ, ਤੇ ਨਵੀਂ ਡੀਲ ਹੋ ਰਹੀ ਹੈ ਤਾਂ ਪੇਪਰ ਵਰਕ ਪੂਰੀ ਤਰ੍ਹਾਂ ਪੜ੍ਹ ਕੇ ਕਰੋ। ਵੈਸੇ ਤੁਹਾਡਾ ਕੋਈ ਜ਼ਿਆਦਾ ਨੁਕਸਾਨ ਨਹੀਂ ਕਰਨ ਵਾਲਾ, ਅੱਛਾ ਹੀ ਰਹੇਗਾ। ਥੋੜ੍ਹੀ ਘਰ ਦੀਆਂ ਧੀਆਂ ਨੂੰ ਪਰੇਸ਼ਾਨੀ ਆ ਸਕਦੀ ਹੈ। ਅਗਲੀ ਰਾਸ਼ੀ ਕੈਂਸਰ ਯਾਨੀ ਕਰਕ ਰਾਸ਼ੀ ਵਾਲੇ, ਬੁੱਧ ਲਗਨ ਵਿੱਚ ਚੱਲ ਰਿਹਾ ਹੈ, ਆ ਗਿਆ ਹੈ ਨਾ। ਹੁਣ ਬੁੱਧ ਲਗਨ 'ਚ ਆ ਕੇ, 12ਵੇਂ ਖਾਨੇ ਦਾ ਮਾਲਕ ਲਗਨ 'ਚ ਆ ਕੇ ਕੀ ਕਰਦਾ ਹੈ? ਖਰਚੇ ਵਧਾਉਂਦਾ ਹੈ, ਪਰੇਸ਼ਾਨੀ ਦਿੰਦਾ ਹੈ। ਤੀਸਰੇ ਦਾ ਖਾਨੇ ਦਾ ਮਾਲਕ, ਤਾਂ ਕਰਕ ਰਾਸ਼ੀ ਵਾਲਿਆਂ ਦੀ ਸਿਹਤ ਰਹੇਗੀ ਖਰਾਬ, ਪਰੇਸ਼ਾਨੀਆਂ ਥੋੜ੍ਹੀਆਂ ਰਹਿਣਗੀਆਂ ਜ਼ਿਆਦਾ ਔਰ ਨੀਂਦ ਦੀ ਰਹੇਗੀ ਪ੍ਰੋਬਲਮ, ਗੁੱਸਾ ਆਵੇਗਾ ਜ਼ਿਆਦਾ। ਤਾਂ ਇਹਨਾਂ ਚੀਜ਼ਾਂ 'ਤੇ ਕੰਟਰੋਲ ਰੱਖ ਕੇ ਚੱਲਣਾ ਤੁਸੀਂ। ਬੁੱਧ ਨੂੰ ਸ਼ੁਭ ਕਰਨ ਦੇ ਲਈ ਪੰਛੀਆਂ ਨੂੰ ਹਰੀ ਮੂੰਗੀ ਪਾਉਂਦੇ ਰਹਿਣਾ, ਹਰਾ ਰੰਗ ਬਿਲਕੁਲ ਨਹੀਂ ਪਾਉਣਾ, ਠੀਕ। ਤੇ ਰੈੱਡ ਕਲਰ ਦਾ ਰੁਮਾਲ ਆਪਣੇ ਕੋਲ ਰੱਖਣ ਤੇ ਮੰਗਲ ਦੀ ਤਾਕਤ ਵਧੀ ਰਹੇਗੀ। ਲੀਓ ਯਾਨੀ ਸਿੰਘ ਰਾਸ਼ੀ ਵਾਲੇ, ਦੇਖਿਆ ਜਾਵੇ ਤਾਂ ਸਿੰਘ ਰਾਸ਼ੀ ਵਾਲਿਆਂ ਦੇ ਬੁੱਧ ਧਨ ਦਾ ਮਾਲਕ ਹੈ, ਬੁੱਧ ਇਨਕਮ ਦਾ ਮਾਲਕ ਹੈ, ਜੋ ਖਰਚ ਸਥਾਨ ਵਿੱਚ ਚਲਾ ਗਿਆ। ਵਿਦੇਸ਼ ਲਈ ਸਿਤਾਰੇ ਚੰਗੇ ਹੋਏ, ਇੱਕਦਮ ਪੈਸਾ ਆਇਆ ਹਨੇਰੀ ਵਾਂਗੂ ਤੇ ਗਿਆ ਤੂਫਾਨ ਵਾਂਗੂ। ਖਰਚਾ ਵਾਧੂ, ਬਿਜ਼ਨਸ ਕੰਮ ਕਾਰ ਜ਼ਿਆਦਾ ਅੱਛਾ ਨਹੀਂ ਚੱਲਣ ਵਾਲਾ। ਇਨਵੈਸਟਮੈਂਟ ਥੋੜ੍ਹੀ ਜਿਹੀ ਸੋਚ ਸਮਝ ਕੇ ਕਰੋਗੇ ਤਾਂ ਨੁਕਸਾਨ ਜੋ ਨੇ ਉਹਨਾਂ ਦੀ ਭਰਪਾਈ ਜਾਂ ਨੁਕਸਾਨ ਨੂੰ ਬੈਲੈਂਸ ਕਰ ਪਾਓਗੇ। ਤਾਂ ਜ਼ਿਆਦਾ ਇਨਵੈਸਟਮੈਂਟ ਕਿਸੇ ਜਗ੍ਹਾ 'ਤੇ ਨਾ ਕਰੋ। ਸਮਾਂ 29 ਜੁਲਾਈ ਤੱਕ ਖਤਰੇ ਮੁੱਲ ਲੈਣ ਵਾਲਾ ਹੀ ਹੈ, ਨੁਕਸਾਨ ਕਰਾਉਣ ਵਾਲਾ ਹੀ ਹੈ।
ਵਰਗੋ ਕੰਨਿਆ ਰਾਸ਼ੀ ਵਾਲੇ, ਲਗਨ ਦਾ ਮਾਲਕ ਤੁਹਾਡੇ ਇਨਕਮ ਸਥਾਨ ਵਿੱਚ। ਹੁਣ ਇਨਕਮ ਮਨ ਦੇ ਖਾਨੇ 'ਚ, ਮਨ ਤੇ ਦਿਮਾਗ, ਪਤਾ ਹੀ ਨਹੀਂ ਲੱਗਿਆ ਇੱਕਦਮ ਕੋਈ ਗਲਤੀ ਕੀਤੀ ਤੇ ਸਿਆਪਾ ਪੈ ਗਿਆ, ਮਤਲਬ ਬੇਵਕੂਫੀਆਂ, ਮਤਲਬ ਕਿਸੇ ਨਾਲ ਇਹੋ ਜਿਹਾ ਪ੍ਰੋਮਿਸ ਕੀਤਾ, ਕਿਸੇ ਨਾਲ ਕੋਈ ਇਹੋ ਜਿਹੀ ਗੱਲ ਕੀਤੀ, ਲੈ ਤੇ ਕਰਨੀ ਨਹੀਂ ਸੀ ਚਾਹੀਦੀ। ਬਾਅਦ 'ਚ ਪਛਤਾਉਣ ਨਾਲ ਕੁਝ ਨਹੀਂ ਬਣਨਾ। ਆਪਣੇ ਪਰਿਵਾਰ ਦੀ ਸਲਾਹ ਨਾਲ ਚੱਲਣਾ, ਨਾ ਮਨ ਨਾ ਦਿਮਾਗ, ਦੋਨਾਂ ਨਾਲ ਫੈਸਲੇ ਨਹੀਂ ਲੈਣੇ। ਜਦੋਂ ਦੋਨੋਂ ਕੰਮ ਨਾ ਕਰ ਰਹੇ ਹੋਣ ਤਾਂ ਤੀਜੇ ਤੇ ਛੱਡ ਦਿਓ। ਤੀਜਾ ਕੌਣ? ਉਹ ਪਰਮਾਤਮਾ ਜਾਂ ਸਾਡੇ ਮਾਤਾ ਪਿਤਾ, ਪਰਿਵਾਰ, ਉਹਨਾਂ ਦੀ ਸਲਾਹ ਨਾਲ ਚੱਲੋ। ਤਾਂ ਬੜੇ ਜੋ ਹੈਵੀ ਮਸਲੇ ਜਾਂ ਹੈਵੀ ਚੀਜ਼ਾਂ ਨੇ ਉਹਨਾਂ ਨੂੰ ਥੋੜ੍ਹੀ ਦੇਰ ਲਈ ਟਾਲ ਦਿਓ। ਅਤੇ ਉਸ ਤੋਂ ਵੀ ਜ਼ਰੂਰੀ ਬੁੱਧ ਨੂੰ ਸ਼ੁਭ ਕਰਨ ਦੇ ਲਈ ਆਪਣੇ ਜੋ ਘਰ ਦੀ ਛੱਤ ਹੈ ਉਸ ਨੂੰ ਸਾਫ਼ ਕਰੋ। 12ਵਾਂ ਖਾਨਾ ਘਰ ਦੀ ਛੱਤ ਵੀ ਹੈ, ਅਤੇ ਥੋੜ੍ਹੀ ਜਿਹੀ ਆ ਚੌਲ ਅਤੇ ਦੁੱਧ ਜਲ ਪ੍ਰਵਾਹ ਕਰੋ। ਅਗਲੀ ਰਾਸ਼ੀ ਲਿਬਰਾ ਤੁਲਾ ਰਾਸ਼ੀ ਵਾਲੇ, ਸਿਤਾਰੇ ਤੁਲਾ ਰਾਸ਼ੀ ਵਾਲਿਆਂ ਦੇ, ਕਿਉਂਕਿ ਬੁੱਧ 12ਵੇਂ ਖਾਨੇ ਦਾ ਮਾਲਕ ਵੀ ਹੈ ਅਤੇ ਬੁੱਧ ਤੁਹਾਡੇ ਜੋ ਹੈ ਕਿਸਮਤ ਦਾ ਮਾਲਕ ਵੀ ਹੈ, ਤਾਂ ਕਿੱਥੇ ਗਿਆ? ਇਨਕਮ ਸਥਾਨ ਵਿੱਚ। ਤਾਂ ਤੁਹਾਡੇ ਲਈ ਕੋਈ ਜ਼ਿਆਦਾ ਨੁਕਸਾਨ ਨਹੀਂ ਕਰਨ ਵਾਲਾ ਇੱਥੇ ਬੈਠ ਕੇ ਬੁੱਧ ਤੁਲਾ ਰਾਸ਼ੀ ਵਾਲਿਆਂ ਦੇ। ਤਾਂ ਇੱਥੇ ਤਕਰੀਬਨ ਜੋ ਗ੍ਰਹਿਾਂ ਦੇ ਮੁਤਾਬਕ ਚੰਦਰ ਦੇ ਘਰ 'ਚ ਗਿਆ ਤਾਂ ਕੋਈ ਸਰਕਾਰੀ ਚਿੱਠੀ, ਸਰਕਾਰੀ ਨੋਟਿਸ ਆ ਸਕਦਾ ਹੈ। 10ਵੇਂ ਖਾਨੇ ਵਿੱਚ ਸੌਰੀ ਬੁੱਧ ਗਿਆ ਹੈ, ਤਾਂ 10ਵੇਂ ਬੁੱਧ ਜੋ ਹੈ ਸਰਕਾਰੀ ਚਿੱਠੀ, ਸਰਕਾਰੀ ਨੋਟਿਸ ਦਵਾਏਗਾ। ਵੈਸੇ ਬਾਣੀ ਨਾਲ ਸੰਬੰਧਿਤ ਕੰਮ ਕਰਨ ਵਾਲੇ, ਫਾਈਨਾਂਸ ਨਾਲ ਸੰਬੰਧਿਤ ਕੰਮ ਕਰਨ ਵਾਲੇ, ਸੋਸ਼ਲ ਮੀਡੀਆ 'ਚ ਕੰਮ ਕਰਨ ਵਾਲੇ, ਪੂਰੀ ਤਰ੍ਹਾਂ ਨਾਲ ਆਪਣਾ ਨਾਮ ਕਮਾਉਣ ਲਈ, ਨਵੀਂ ਜੋਬ ਲੈਣ ਲਈ ਇਹ ਬੁੱਧ ਤੁਹਾਡੀ ਮਦਦ ਕਰ ਸਕਦਾ ਹੈ, ਨਵੀਂ ਡੀਲ ਕਰਵਾ ਸਕਦਾ ਹੈ। ਤਾਂ ਕਹਿ ਸਕਦੇ ਹਾਂ ਤੁਹਾਡੇ ਲਈ ਥੋੜ੍ਹਾ ਜਿਹਾ ਸ਼ੁਭ ਵੀ ਹੈ ਅਤੇ ਇਹ ਤੁਹਾਨੂੰ ਮੌਕੇ ਚੰਗੇ ਦਵਾਏਗਾ। ਉਹ ਮੌਕੇ ਨੂੰ ਸਾਂਭਣਾ ਤੁਹਾਡੇ ਆਪਣੇ ਹੱਥ 'ਚ ਰਹੇਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਅਸ਼ਟਮੇਸ਼ ਕਿਸਮਤ ਸਥਾਨ 'ਚ ਚਲਾ ਗਿਆ। ਥੋੜ੍ਹਾ ਜਿਹਾ ਆਪਣੇ ਆਪ 'ਤੇ ਗੁੱਸਾ ਜਿਹਾ ਆਉਣਾ, ਬੈਲੈਂਸ ਚੀਜ਼ਾਂ ਨੂੰ ਨਾ ਕਰ ਪਾਉਣਾ, ਲੱਤ ਬਾਂਹ 'ਚ ਦਰਦ ਰਹਿਣਾ ਕਿਸੇ ਨਾ ਕਿਸੇ ਦੇ, ਇਹ ਹੋ ਸਕਦਾ ਹੈ। ਤਾਂ ਬੁੱਧ ਨੌਵੇਂ ਸਥਾਨ ਵਿੱਚ ਸ਼ੁਭ ਨਹੀਂ ਮੰਨਿਆ ਜਾਂਦਾ, ਕਿਉਂਕਿ ਇਹ ਤੁਹਾਡੇ 6ਵੇਂ ਤੋਂ 6ਵੇਂ ਖਾਨੇ ਦਾ ਮਾਲਕ ਵੀ ਹੈ। ਤਾਂ ਅਗਰ ਸਿਹਤ ਸੰਬੰਧੀ ਪ੍ਰੋਬਲਮ ਦਵੇ ਤਾਂ ਧਾਰਮਿਕ ਸਥਾਨ 'ਤੇ ਹਰੀਆਂ ਸਬਜ਼ੀਆਂ ਦੇਣੀਆਂ ਸ਼ੁਰੂ ਕਰ ਦਿਓ, 29 ਜੁਲਾਈ ਤੱਕ ਸ਼ੁਭ ਰਹੇਗਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਬੁੱਧ 8ਵੇਂ ਸਥਾਨ ਵਿੱਚ 10ਵੇਂ ਖਾਨੇ ਦਾ ਮਾਲਕ। ਸਰਕਾਰੀ ਤੌਰ 'ਤੇ ਕੋਈ ਪਰੇਸ਼ਾਨੀ ਖੜ੍ਹੀ ਹੋ ਸਕਦੀ ਹੈ, ਕੋਈ ਤੁਹਾਡੀ ਕੰਪਲੇਂਟ ਹੋ ਸਕਦੀ ਹੈ, ਕੋਈ ਅਫਸਰਾਂ ਦੀ ਪਰੇਸ਼ਾਨੀ ਤੁਹਾਨੂੰ ਸਹਿਣੀ ਪੈ ਸਕਦੀ ਹੈ, ਤਾਂ ਥੋੜ੍ਹਾ ਜਿਹਾ ਤੁਹਾਨੂੰ ਆਪਣੇ ਹਰ ਕੰਮ ਨੂੰ, ਡੀਲ ਨੂੰ ਧਿਆਨ ਨਾਲ ਕਰਨਾ ਚਾਹੀਦਾ ਹੈ, ਠੀਕ ਹੈ। ਦੂਸਰੀ ਗੱਲ, ਧਨੂ ਰਾਸ਼ੀ ਵਾਲਿਆਂ ਦੇ ਲਈ ਇਹ ਜ਼ਰੂਰੀ ਹੈ ਕਿ ਪੇਟ ਸੰਬੰਧੀ ਪਰੇਸ਼ਾਨੀਆਂ ਤੋਂ ਬਚਣ ਦੇ ਲਈ ਬਾਹਰੀ ਖਾਣੇ ਤੋਂ ਪਰਹੇਜ਼ ਰੱਖਣਾ ਤੁਸੀਂ। ਅਤੇ ਨਾਲ ਹੁਣ ਦੇਖੋ 10ਵੇਂ ਖਾਨੇ ਦਾ ਮਾਲਕ ਹੈ, ਕਰਮ ਦਾ ਮਾਲਕ ਵੀ ਹੈ, ਅਤੇ ਜਦੋਂ ਤੱਕ ਪਹਿਲਾ ਕੰਮ ਹੱਥ 'ਚ ਨਹੀਂ ਆ ਜਾਂਦਾ ਤਾਂ ਤਬਦੀਲੀ ਕਰਨ ਦਾ ਸਮਾਂ ਸ਼ੁਭ ਨਹੀਂ ਹੈ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਤਕਰੀਬਨ ਮਕਰ ਰਾਸ਼ੀ ਦੇ ਲਈ ਬੁੱਧ ਗਿਆ 7ਵੇਂ ਸਥਾਨ ਵਿੱਚ। ਸੱਤਵਾਂ ਖਾਨਾ ਬਿਜ਼ਨਸ ਦਾ ਕੰਮ ਕਰਦਾ ਹੈ, ਨਵੀਂ ਡੀਲ ਦਾ ਹੈ। ਤਾਂ ਮਕਰ ਰਾਸ਼ੀ ਦੇ ਲਈ ਕੋਈ ਪੇਪਰ ਵਰਕ ਨੂੰ ਲੈ ਕੇ ਕੋਈ ਤੇ ਕਿਤੇ ਕੋਈ ਪੇਪਰ, ਕੋਈ ਫਾਈਲ ਮੰਗੀ ਜਾ ਸਕਦੀ ਹੈ, ਕੋਈ ਚੈੱਕ ਮੰਗੇ ਜਾ ਸਕਦੇ ਆ, ਉਹ ਚੈੱਕਾਂ ਦੀ ਜਾਂਚ ਹੋ ਸਕਦੀ ਹੈ, ਕਿਸੇ ਪੇਪਰ ਦੀ ਜਾਂਚ ਹੋ ਸਕਦੀ ਹੈ, ਕਿਤੇ ਕੋਈ ਪਾਸਪੋਰਟ ਅਪਲਾਈ ਕੀਤਾ ਹੈ ਤਾਂ ਉਸ ਸੰਬੰਧੀ ਕੋਈ ਇਨਕੁਆਇਰੀ ਆ ਸਕਦੀ ਹੈ। ਤਾਂ ਬੁੱਧ 7 ਕਿਸੇ ਨਾ ਕਿਸੇ ਪੇਪਰ ਨੂੰ ਲੈ ਕੇ, ਕਿਉਂਕਿ ਚੰਦਰ ਦੇ ਘਰ 'ਚ ਹੈ, ਚੰਦਰ ਤੁਹਾਡੇ ਮਨ ਦਾ ਕਾਰਕ ਹੈ, ਕਿਸੇ ਚੀਜ਼ ਨੂੰ ਅਸੀਂ ਹਲਕੇ 'ਚ ਲਿਆ ਤੇ ਉਹ ਸਾਡੇ ਅੱਗੇ ਆ ਕੇ ਖੜ੍ਹੀ ਹੋ ਗਈ, ਲੈ ਬਈ ਉਹ ਪੇਪਰ ਚਾਹੀਦਾ ਜੋ ਮਿਲ ਨਹੀਂ ਰਿਹਾ, ਹੈ ਨਾ, ਇੱਦਾਂ ਹੋ ਸਕਦਾ। ਤਾਂ ਉਹਦੇ ਲਈ ਬੁੱਧ ਸੱਤਵੇਂ ਨੁਕਸਾਨ ਤਾਂ ਨਹੀਂ ਕਰਦਾ, ਪਰ ਛੇਵੇਂ ਖਾਨੇ ਦਾ ਮਾਲਕ ਹੈ, ਤਾਂ ਧਿਆਨ ਰੱਖਣਾ ਤੁਸੀਂ।
ਬੁੱਧ ਸੱਤ ਦਾ ਬਸ ਇਹੀ ਉਪਾਅ ਹੈ ਕਿ ਹਰੇ ਰੰਗ ਦਾ ਕੱਪੜਾ ਗੰਗਾ ਜਲ ਦਾ ਛਿੱਟਾ ਦੇ ਕੇ ਆਪਣੇ ਕੋਲ ਰੱਖੋ, ਹਰ ਪੇਪਰ ਚੈੱਕ ਡੀਲ ਧਿਆਨ ਨਾਲ ਕਰੋ ਤੇ ਸ਼ਨੀ ਨੂੰ ਸ਼ੁਭ ਕਰਨ ਲਈ, ਚੰਦਰ ਨੂੰ ਸ਼ੁਭ ਕਰਨ ਲਈ ਮੱਥੇ ਤੇ ਦੁੱਧ ਲਾਓ। ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ ਅਸ਼ਟਮੇਸ਼ ਗਿਆ ਛੇਵੇਂ ਸਥਾਨ ਵਿੱਚ। ਨਾਨਕੇ ਦਾਦਕੇ ਪਰਿਵਾਰ ਵਿੱਚ ਕੋਈ ਖਬਰ, ਕਿਸ ਦੀ ਬਿਮਾਰੀ ਠਮਾਰੀ ਥੋੜ੍ਹੀ ਪਰੇਸ਼ਾਨ ਕਰੇਗੀ ਤੁਹਾਨੂੰ ਵੀ, ਪਰਿਵਾਰ ਨੂੰ ਵੀ, ਡਿਸਟਰਬ 'ਚ ਰਹੋਗੇ ਤੁਸੀਂ, ਪਰ ਬੁੱਧ ਦਿਮਾਗੀ ਮੈਥ ਚੰਗਾ ਤੁਹਾਡਾ ਰਹੇਗਾ। ਇਹ ਨਹੀਂ ਹੈ ਕਿ ਤੁਸੀਂ ਬੈਲੈਂਸ ਨਹੀਂ ਕਰ ਪਾਓਗੇ ਚੀਜ਼ਾਂ ਨੂੰ, ਅੱਛੇ ਤਰੀਕੇ ਨਾਲ ਕਰੋਗੇ। ਹਾਂ, ਲੋਨ ਲੈਣ ਬਾਰੇ ਤੇ ਕੋਈ ਕਰਜ਼ਾ ਲੈ ਕੇ ਕੋਈ ਨਵਾਂ ਕੰਮ ਕਰਨ ਬਾਰੇ ਅਗਰ ਤੁਸੀਂ ਸੋਚ ਰਹੇ ਹੋ ਤਾਂ ਉਹਦੇ ਲਈ ਸਮਾਂ ਤੁਹਾਡਾ ਬਿਲਕੁਲ ਬੈਸਟ ਤੇ ਤੁਹਾਨੂੰ ਚੰਗੇ ਰਿਜ਼ਲਟ ਦੇਣ ਵਾਲਾ ਹੈ। ਬੁੱਧ ਛੇਵੇਂ ਉੱਚ ਦਾ ਮੰਨਿਆ ਜਾਂਦਾ, ਪਰ ਚੰਦਰ ਦੇ ਘਰ 'ਚ ਹੈ ਤਾਂ ਅਸ਼ਟਮੇਸ਼ ਹੋਣ ਕਰਕੇ ਥੋੜ੍ਹੀ ਕਹਿ ਸਕਦੇ ਹਾਂ ਆਪਾਂ ਕਿ ਕੰਮ ਕਾਰ ਲੇਟ ਹੋ ਸਕਦੇ ਆ, ਪਰ ਹੋਣਗੇ ਨਹੀਂ, ਇਹ ਨਹੀਂ ਹੈ। ਅਗਲੀ ਰਾਸ਼ੀ ਗੱਲ ਕਰਦੇ ਹਾਂ ਆਪਾਂ ਪਾਈਸੇਜ਼ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ 29 ਜੁਲਾਈ ਤੱਕ ਬੁੱਧ ਤੁਹਾਡੇ ਸੱਤਵੇਂ ਖਾਨੇ ਦਾ ਮਾਲਕ, ਤੁਹਾਡੇ ਸੁੱਖ ਸਥਾਨ ਦਾ ਮਾਲਕ, ਤੁਹਾਡੇ ਔਲਾਦ ਦੇ ਖਾਨੇ 'ਚ ਗਿਆ, ਪੰਜਵੇਂ ਖਾਨੇ 'ਚ ਗਿਆ, ਤੁਹਾਡੀ ਸੂਚ 'ਚ ਗਿਆ। ਇਸ ਟਾਈਮ ਤੇ ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਨੇ ਅਗਰ ਕੋਈ ਟੈਸਟ ਦੇਣਾ, ਪੇਪਰ ਦੇਣਾ ਤਾਂ ਬੜੀ ਵਧੀਆ ਸਿਤਾਰੇ ਆ ਤੁਹਾਡੇ। ਕੋਸ਼ਿਸ਼ ਕਰੋ ਪੇਪਰ ਵਰਕ, ਪੇਪਰ ਜਾਂ ਕੋਈ ਡੀਲ, ਤੁਹਾਡੀ ਡੀਲ ਜਿਵੇਂ ਕਿ ਕੋਈ ਆਪਾਂ ਕਹਿ ਸਕਦੇ ਹਾਂ ਕਿ ਨਵਾਂ ਕੰਮ ਕਰਨ ਦੀ, ਹੈ ਨਾ, ਅਤੇ ਔਲਾਦ ਦੀ ਤਰੱਕੀ ਲਈ ਕੋਈ ਕੋਸ਼ਿਸ਼ ਕਰਨੀ ਹੈ, ਵਿਦੇਸ਼ ਦੇ ਪੇਪਰ ਕੋਈ ਸਾਈਨ ਕਰਨੇ ਆ, ਕਿਸੇ ਜਗ੍ਹਾ 'ਤੇ ਪਾਸਪੋਰਟ ਜਮ੍ਹਾਂ ਕਰਾਉਣਾ, ਕੋਈ ਤੁਸੀਂ ਆਈਲੈਟਸ ਦਾ ਪੇਪਰ ਦੇਣਾ ਹੈ, ਤਾਂ ਇਹ ਸਮਾਂ ਤੁਹਾਡਾ ਬਿਲਕੁਲ ਬੈਸਟ ਹੈ। ਅਤੇ ਇਹਦੇ ਲਈ ਤੁਹਾਡਾ ਪਰਹੇਜ਼ ਇਹੀ ਹੈ ਕਿ ਸ਼ੁਭ ਸ਼ੁਭ ਬੋਲਣਾ, ਚੰਗਾ ਚੰਗਾ ਬੋਲਣਾ, ਬਸ ਹੋ ਜਾਣਾ। ਤਾਂਬੇ ਦੇ ਗਲਾਸ 'ਚ ਪਾਣੀ ਪੀਣਾ ਹੈ ਅਤੇ ਤਾਂਬੇ ਦਾ ਪੈਸਾ ਆਪਣੇ ਕੋਲ ਰੱਖਣਾ ਜਦੋਂ ਤੱਕ ਬੁੱਧ ਜਾਣੀ 29 ਜੁਲਾਈ ਤੱਕ ਤੁਹਾਡੇ ਪੰਜਵੇਂ ਸਥਾਨ ਵਿੱਚ ਹੈ। ਉਸ ਤੋਂ ਬਾਅਦ 5 ਨੰਬਰ ਦੀ ਰਾਸ਼ੀ ਬੁੱਧ ਦੇ ਘਰ ਸੂਰਜ ਦੇ ਘਰ ਜਾਏਗਾ ਬੁੱਧ। ਇੱਥੇ ਆ ਕੇ ਤਕਰੀਬਨ ਤਕਰੀਬਨ ਸਭ ਲਈ ਚੰਗਾ ਹੀ ਕਰੇਗਾ, ਕਿਉਂਕਿ ਆਪਣੇ ਮਿੱਤਰ ਦੇ ਘਰ 'ਚ ਹੈ। ਜਦੋਂ ਅਸੀਂ ਆਪਣੇ ਮਿੱਤਰ ਦੇ ਘਰ ਜਾਂਦੇ ਹਾਂ ਤਾਂ ਆਪਣੇ ਆਪ ਨੂੰ ਥੋੜ੍ਹਾ ਸਹਿਜ ਮਹਿਸੂਸ ਕਰਦੇ ਹਾਂ, ਅਤੇ ਜਦੋਂ ਅਸੀਂ ਕਿਸੇ ਕਿਸੇ ਅਣਜਾਣ ਦੇ ਘਰ ਜਾਂਦੇ ਹਾਂ ਤਾਂ ਥੋੜ੍ਹਾ ਅਨਕੰਫਰਟੇਬਲ ਜਿਹਾ ਮਹਿਸੂਸ ਕਰਦੇ ਹਾਂ। ਬਸ ਇਹੀ ਹੈ ਅਸਲ 'ਚ ਐਸਟ੍ਰੋਲੋਜੀ ਪੰਜਾਬੀ ਵਿੱਚ, ਤੁਸੀਂ ਚੰਗੀ ਤਰ੍ਹਾਂ ਸਮਝ ਰਹੇ ਹੋ, ਠੀਕ ਹੈ। ਅਤੇ ਹੁਣ ਆਪਾਂ ਦੱਸਦੇ ਹਾਂ 12 ਰਾਸ਼ੀ ਵਾਲਿਆਂ ਨੇ ਚੰਦਰ ਦੇ ਘਰ ਬੁੱਧ 'ਚ ਬੈਠਣ ਦਾ ਕੀ ਉਪਾਅ ਕਰਨਾ। ਚੰਦਰ ਚੱਲਦਾ ਪਾਣੀ ਤੇ ਬੁੱਧ ਪੰਛੀ। ਬੁੱਧ ਪੰਛੀ ਨੇ ਨਾ, ਤਾਂ ਇਸ ਕਰਕੇ ਪੰਛੀਆਂ ਨੂੰ ਚੌਲ ਪਾਓ, ਪਾਣੀ ਰੱਖੋ ਘਰ ਦੇ ਬਾਹਰ। ਮੀਂਹ ਪੈ ਗਿਆ ਅੱਛੀ ਗੱਲ ਹੈ, ਬਾਰਿਸ਼ ਪੈ ਗਈ ਅੱਛੀ ਗੱਲ ਹੈ, ਪਰ ਫਿਰ ਵੀ ਕਿਸੇ ਨਾ ਕਿਸੇ ਬਰਤਨ 'ਚ ਚੌਲ ਥੋੜ੍ਹੇ ਭਿਉਂ ਕੇ ਥੋੜ੍ਹੀ ਦੇਰ ਲਈ ਪੰਛੀਆਂ ਨੂੰ ਰੱਖ ਦਿਓ, ਕਿਉਂਕਿ ਉਹ ਗਿੱਲੇ ਹੋਏ ਚੰਦਰ ਦੀ ਐਨਰਜੀ ਆਈ, ਪੰਛੀਆਂ ਨੇ ਖਾਧੇ ਤਾਂ ਬੁੱਧ ਤੇ ਮਨ ਦੋਨੋਂ ਹੀ ਸ਼ਾਂਤ ਹੋਏ। ਉਪਾਅ ਕਰ ਸਕਦੇ ਹੋ। ਹਰੀ ਮੂੰਗੀ, ਹਰੀਆਂ ਸਬਜ਼ੀਆਂ ਸਾਰੇ ਜਾਣੇ ਲੰਗਰ 'ਚ ਦੇ ਸਕਦੇ ਆ। ਤੇ ਸਭ ਤੋਂ ਜ਼ਰੂਰੀ ਆਪਣੀ ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਚੰਦਰ ਕਾਇਮ ਹੈ, ਬ੍ਰਹਿਸਪਤ ਪੈਰਾਂ ਦਾ ਕਾਰਕ ਹੈ, ਤਾਂ ਸਭ ਅੱਛਾ ਹੋ ਜਾਏਗਾ, ਠੀਕ ਹੈ ਜੀ। ਇਹ ਸੀ ਬੁੱਧ ਦਾ ਰਾਸ਼ੀ ਪਰਿਵਰਤਨ 29 ਜੁਲਾਈ ਤੱਕ ਕੀ ਕਰਨਾ ਕੀ ਨਹੀਂ ਕਰਨਾ। ਹੁਣ ਸਮਾਂ ਇਜਾਜ਼ਤ ਦਾ, ਆਪ ਸਭ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।